ਫੇਰ ਕੋ ਉਹਦਾ ਆਰਾਮ ਆ ਜਾਊਗਾ।
ਸੋ ਰਾਮ ਆਜੂ ਫੁੱਟੀ ਆ ਕਰਾਵਾਂ।
ਫੁੱਟੀ ਨਾ ਕਿਤੇ ਹੋਰ ਆ ਕੁਛ।
ਫੁੱਟੀ ਤਾਂ ਫੁੱਟੀ ਹੈ। ਫੁੱਟੀ ਆਪਾਂ ਬੈਠੇ। ਅੱਖ ਨਹੀਂ ਫੁੱਟੀ ਹੁਣ।
ਨਹੀਂ ਨਹੀਂ, ਫੁੱਟੀ ਨਹੀਂ, ਉਹ ਧੱਕ ਧੱਕਾ ਵੱਜਿਆ ਕੋਈ। ਲਾਲ ਹੋਈ ਵੀ ਆ। ਤੂੰ ਬੋਲ।
ਤੂੰ ਦੱਸ।
ਬਾਰਾਂ ਹਜ਼ਾਰ ਰੁਪਏ।
ਪੱਕੇ ਦਾ ਭਲਾ। ਸਾਈ ਕੱਢ।
ਬਾਰਾਂ ਹਜ਼ਾਰ ਸਾਲਾ ਫੜ ਸਾਈ।
ਸਾਈ ਕੱਢ।
ਪੈਸੇ ਫੜ।
ਆਏ ਕਿਵੇਂ ਪੈਸੇ ਫੜ?
ਤੇ ਫਿਰ ਇਹਨਾਂ ਕੋਲੇ ਨੂੰ, ਅਹ, ਭੱਜ ਕੇ ਆਏ, ਪੈਸੇ ਫੜ। ਸਵਾਦ ਦੀ ਗੱਲ ਤਾਂ
ਮੈਨੂੰ ਤਾਂ ਮੈਂ ਤਾਂ ਸੌ ਸੌ ਲੈਣਾ ਤੁਹਾਨੂੰ ਪਾਸੇ।
ਸੌ ਤੋਂ ਵੱਧ।
ਲੰਮੜੇ ਦੱਸ, ਜਾਇਜ਼ ਗੱਲ ਦੱਸੋ ਕਿੰਨੇ ਦਾ ਵੇਚਣਾ? ਜੇ ਵੇਚਣਾ ਤਾਂ ਮੋੜ ਕੇ ਜਾਣਾ ਤਾਂ ਤੁਹਾਡੀ ਮਰਜ਼ੀ ਹੈ, ਲੈ ਜਾਓ।
ਬਸ।
ਸਾਢੇ ਅਠਾਰਾਂ।
ਸਾਢੇ ਬਾਰਾਂ ਦਾ ਦੇ।
ਕੰਨ ਵੀ ਕਟਿਆ ਹੋਇਆ।
ਲੱਕਾ ਤੇ ਕਿਤੇ।
ਆ ਬਾਈ ਸਾਰਾ ਕੁਝ ਦੇਖ।
ਕਿੰਨੇ ਦਾ ਪਾਉਣਾ? ਜਾਇਜ਼ ਗੱਲ ਕਹਿ ਕੁਛ। ਹਾਂ ਨਾ, ਜਾਇਜ਼।
ਸਤਾਰਾਂ।
ਤੇਰਾਂ ਹਜ਼ਾਰ ਦਾ ਪਾਉਂਦੇ ਹੋ? ਤੇਰਾਂ ਦਾ ਪਾਉਂਦੇ ਹੋ?
ਤੇਰਾਂ ਦਾ ਪੂਰਾ।
ਫੇਰ ਤੁਹਾਡੀ ਮਰਜ਼ੀ ਹੈ, ਦੇਖ ਲੈ ਤੇਰਾਂ ਦੇਣਾ ਤਾਂ। ਫੇਰ ਕਿੰਨੇ ਦਾ? ਹਾਂ ਨਾ।
ਨਾ ਚਾਚਾ।
ਇੱਕੋ ਹੀ ਖਰਚਾ ਯਾਰ।
ਉਹ ਨਹੀਂ ਚਾਚਾ।
ਇੱਕੋ ਹੀ ਕਹਦੇ ਹਾਂ ਨਾ।
ਦਸ ਹਜ਼ਾਰ।
ਇੱਕੋ ਹੀ।
ਸੋਲਾਂ ਦਾ ਲੈ।
ਸੋਲਾਂ ਦਾ ਲੈ।
ਆ ਚੱਕ ਪਰਚੀ, ਆਪਣੀ ਆਪਣੀ ਹੋਊਗੀ। ਸੌ ਸੌ ਮੈਂ ਤੁਰਨ, ਸਾਢੇ ਤੇਰਾਂ ਹਜ਼ਾਰ ਰੁਪਇਆ ਦਿਓ ਜੀ ਉਹਨੂੰ, ਬੋਲੀ ਜਾਣ ਦੇ। ਫੜਾ ਪੈਸੇ, ਜੇ ਜ਼ਿਆਦਾ ਬੋਲਿਆ ਮੈਂ ਪਰਚੀ ਤੇਰੀ ਕਰ ਦੂੰ, ਨਹੀਂ ਪੰਜ ਸੌ ਪਾ ਦੂੰ।
ਉੱਥੇ ਚਲੇ ਜਾਣਾ।
ਸਾਢੇ ਤੇਰਾਂ ਦਾ।
ਵੱਡੇ ਦੇ ਦੇ।
ਵੱਡੇ ਸਾਰੇ ਅਨਪੜ੍ਹ ਜਿਹੇ ਬੰਦੇ। ਪੰਦਰਾਂ ਪੰਦਰਾਂ ਦਾ।
ਨਹੀਂ ਹੋਣਾ, ਨਹੀਂ ਹੋਣਾ ਜੀ। ਅੱਖ 'ਚ ਸੱਟ ਨਾ ਹੁੰਦੀ ਫਿਰ ਮੈਂ ਕਰ ਦਿੰਦਾ। ਆ ਗਿਆ ਜੀ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ। ਆ ਗਿਆ।
ਸੌ ਸੌ।
ਆ ਤੁਸੀਂ ਗਣੋ, ਵੱਡੇ ਦੇ ਦਿਓ ਜੀ।
ਆਹੀ ਨੇ ਅੱਜ, ਆਹੀ ਨੇ।
ਚਲਾ ਤੂੰ ਗਣ ਮੁੰਡਾ, ਦੱਸ।
ਚੱਲ ਬੋਲ ਬੋਲ, ਕੀ ਦੇਣਾ?
ਚੱਲਦਾ ਜੇ।
ਬਾਈ ਬੱਚਿਆਂ ਪੋਤਿਆਂ ਦਾ ਖੜਾ ਛੱਡੋ, ਬਾਜ਼ਾਰਾਂ 'ਚ ਹੈ ਨਹੀਂ।
ਤੂੰ ਆ ਸਾਢੇ ਅੱਠ ਨੌ ਹਜ਼ਾਰ ਦੀ ਆ, ਦਸ ਗਿਆਰਾਂ ਦੀ ਆ। ਕਿਸੇ ਤੋਂ ਲਵਾ ਲਾ, ਮਤਲਬ ਤੈਨੂੰ ਲੱਗਿਆ ਵੀ ਹੋਊਗਾ ਸਾਡੇ ਨਾਲੋਂ ਵੱਧ ਕੋਈ ਲਾ ਦੇ ਤਾਂ ਕਹਿਦੀ।
ਉਹਨਾਂ ਦਾ ਕੀ ਕਹਿ ਰੱਖਿਆ ਉਹਨਾਂ ਦਾ ਮਿੰਟ ਜਾ, ਤੂੰ ਛੱਡ ਪਰੇ ਯਾਰ।
ਸੁਬਾ ਕਿੰਨੇ ਰੁਪਏ ਲੈ ਕੇ ਸੀ?
ਤੁਸੀਂ ਟਾਈਮ ਨਹੀਂ ਸੰਭਾਲਦੇ। ਆ ਪੱਠੀ ਅੱਧੀ ਰਹੀ ਪਈ ਆ ਤੜਕੇ ਨਾਲ, ਪੱਠ ਉਤਰਦੀ ਹੋਰ ਸੀਗੀ।
ਬਾਈ ਇੱਕ ਮੈਂ ਤੁਸੀਂ ਗੁੱਸਾ ਨਾ ਕਰੋ ਯਾਰ, ਦੇਖੀ ਮੇਰੀ ਗੱਲ ਸੁਣ, ਜਿਹੜਾ ਆਉਂਦਾ ਪਸ਼ੂ ਵਿਕਦਾ ਨਾ ਉਹਦੇ ਪਰ ਰੇਸ ਨਹੀਂ ਹੁੰਦੀ, ਮੈਂ ਤੈਨੂੰ ਕਰ ਤੈਨੂੰ ਮੰਨੇ। ਕੀ ਕਹਿ ਰੱਖਿਆ ਮੈਂ ਦੱਸ?
ਸਾਢੇ ਸਤਾਰਾਂ ਸਾਢੇ ਸਤਾਰਾਂ ਸਤਾਰਾਂ ਦੀਆਂ ਇਹ।
ਨਹੀਂ, ਤੂੰ ਕੀ ਕਹਿ ਰੱਖਿਆ?
ਨਹੀਂ, ਤੂੰ ਐਂ ਦੱਸ।
ਤੂੰ ਕਹਿ ਕਹਿ ਕੇ ਰੱਖਿਆ, ਤੂੰ ਐਂ ਦੱਸ। ਛੱਡ ਪਰੇ ਯਾਰ।
ਆਈ ਆਪ ਲਾ ਕੇ ਗਿਆ ਸੁਬਾ।
ਮੌਕਾ ਸੀ, ਲੱਗਾ ਲੱਗ ਗਿਆ, ਲਾਇਆ ਨਹੀਂ ਸੰਭਾਲਿਆ ਟਾਈਮ। ਆ ਤਾਂ ਪੱਠੀ ਅੱਧੀ ਰਹੀ ਪਈ ਆ ਉਹਦੇ ਨਾਲ।
ਹੁਣ ਤਾਂ ਫਿਰ ਤੁਹਾਨੂੰ
ਤਾਂ ਯਾਰ ਤੁਹਾਡਾ ਫਰਕ ਬਾਹਲਾ।
ਪਿਆ ਪਿਆ ਬਈ, ਐਂ ਗੱਲ ਬਣਨੀ ਨਹੀਂ।
ਹੋਰ
ਹੁਣ ਤਾਂ ਐ ਤੂੰ ਖਾਦਾ ਕੀ ਤੜਕੇ ਦਾ ਮਜ਼ਾ ਤੂੰ ਆਪ ਹੀ ਸਿਆਣਾ।
ਤੂੰ ਜਾਂ ਤੂੰ ਗੱਲ ਨਹੀਂ, ਤੁਸੀਂ ਟਾਈਮ ਨਹੀਂ ਸੰਭਾਲਦੇ। ਬੜਾ ਵਧੀਆ ਮੁੱਲ ਲਾਇਆ ਸੀ ਤੁਹਾਨੂੰ।
ਤੂੰ ਮਾਲ ਦਾ ਤਾਂ ਨਹੀਂ ਮਾਲ ਤਾਂ ਉਹੀ ਹੈ ਨਾ।
ਮਾਲ ਤਾਂ ਉਹੀ ਹੈਗਾ, ਪਰ ਉਹ ਰਿਹਾ ਹੀ ਨਹੀਂ ਹੁਣ, ਉਹ ਗੱਲ ਹੀ ਨਹੀਂ ਰਹੀ।
अभी सुबह का बात तू आप सब जगह दिखाया तूने भी। ਆਇਆ ਤਾਂ ਤੁਰ ਹੀ ਆਉਂਦੇ ਬੰਦੇ ਯਾਰ। फिर कितने में देना है बोलो एक बार मेरे को। ਦੱਸ।
ਬੋਲ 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 ਬੋਲ। ਤੁਸੀਂ ਇੱਕੋ ਹੀ ਬਾਈ ਹਜ਼ਾਰ ਦੀ, ਸਾਢੇ ਬਾਈ।
ਤੂੰ ਦੱਸ ਦੇ ਜਾ, ਤੂੰ ਦੱਸ। ਤੂੰ ਦੱਸ ਦੇ।
ਦੇਖ ਲੈ, ਹੁਣ ਤਾਂ ਕੱਲੀ ਡੱਬੀ ਦਾ ਹੀ ਮੁੱਲ ਰਹਿ ਗਿਆ ਸੋਮੀ। ਆਹ ਤਾਂ ਪਤਾ ਨਹੀਂ ਤੂੰ ਹੀ ਅੱਧੀ ਰਹਿ ਗਈ ਤੜਕੇ, ਪਾਠੀ ਕੁਛ ਹੋਰ ਸੀ, ਇਹ ਬਰਾਬਰ ਦੀਆਂ ਲੱਗਦੀਆਂ ਸੀ। ਮੈਂ ਲਾਇਆ ਮੁੱਲ, ਆਪਾਂ ਝੂਠ ਨਹੀਂ ਬੋਲਦੇ, ਬਰਾਬਰ ਦੀਆਂ ਲੱਗਦੀਆਂ ਸੀ।
इसका एक ही का बोलो ਤੂੰ ਦੱਸ ਫਿਰ, ਤੂੰ ਆਪ ਹੀ ਵਧਣਾ, ਤੂੰ ਸਹੀ ਸਹੀ ਰੇਟ ਲਾ ਦੇ, ਤੂੰ ਆਪ ਹੀ ਤੂੰ ਆਪ ਹੀ ਸਹੀ ਲਾ ਦੇ।
ਮੈਂ ਤਾਂ ਬਾਹਲਾ ਵਧੀਆ ਲਿਆ
तो आप दिया नहीं तो ये भी बात पकड़ो।
ਇਹਦੇ ਦੋਨੇ ਜਾਣੇ ਦੇ ਬਾਈ ਕੀ ਬਸ ਬੋਲ ਦਿਓ ਜੋ ਬੋਲ ਦਿਓ।
सुबह आपने दिया नहीं तो बात खत्म करो अभी सबका
ਬਸ ਕੋਈ ਸੌ ਰੁਪਿਆ ਨਗ ਮੇਰਾ ਹੈ।
और कोई नहीं लेगा इतना महंगा, हमको महाराष्ट्र में माल बेचने का है, इसलिए पार्टी हमारे साथ, इसलिए लेते हैं सब।
हाँ।
ਤੁਸੀਂ ਐਂ ਕਰੋ ਯਾਰ, ਤੁਸੀਂ ਨਾ ਤਾਂ ਹੁਣ ਤੁਸੀਂ ਉਹਦਾ ਉਹ ਕਰੋ।
ਹਮ।
ਹੈਂ?
ਨਹੀਂ ਵੀਰੇ, ਸਿੱਟਣੀਆਂ ਕਿਉਂ ਹੈਗੀਆਂ? ਕਿਹੜਾ ਕੋਈ ਚੋਰੀ ਦੀਆਂ ਤੁਹਾਡੀ?
ਤੇ ਗੱਲ ਦੱਸੋ ਉਹਦਾ ਕੁਛ, ਮੈਨੂੰ ਕਦੋਂ ਬਿਠਾਇਆ ਕੁਰਸੀ ਤੇ, ਮੈਨੂੰ ਵੀ ਜਾਣ ਦਿਓ।
ਇੱਕ ਮਿੰਟ ਜੀ, ਤੁਸੀਂ ਲੈ ਕੇ ਜਾਂਦੇ ਅਠਾਈ ਦੀ, ਇੱਕ ਮਿੰਟ ਮੇਰੀ ਗੱਲ ਸੁਣ ਲਈ, ਅਠਾਈ ਦੀ ਲੈ ਕੇ ਜਾਂਦਾ ਤੇਰੇ ਨਾਲ ਇੱਥੇ ਤੂੰ ਅਹ, ਘੱਟ ਤੇ ਸਿੱਟ ਜਾਂਦਾ ਬਈ।
ਵੀਰੇ, ਉਹ ਗੱਲ ਅਗਲਾ ਆਪਦੀ ਸੇਵਾ ਕਰਦਾ ਯਾਰ।
ਆਈ ਲੱਗਿਆ ਰੇਟ, ਲੱਗਿਆ ਨਾ ਰੇਟ।
ਨਹੀਂ ਨਹੀਂ ਨਹੀਂ।
ਉਸੇ ਚੀਜ਼ ਦਾ ਹੀ ਮੁੱਲ ਲੱਗਿਆ
ਉਹ ਸਮਝਦਾ
ਸੁਣ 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 ਸੁਣ, ਗੱਲ ਨਹੀਂ ਸਮਝਦੇ।
ਉਹੀ ਚੀਜ਼ ਹੈ
ਅਗਲਾ ਆਪਦੀ ਆ- ਆਪੇ ਸੰਭਾਲਦਾ ਹੈ, ਖਵਾਉਂਦਾ
ਇੰਨੀ ਗੱਲ ਨੂੰ ਪਾਉ
ਥੋੜੀ ਅਸੀਂ ਕਾਲ ਕਰੀ ਜਾਂਦੇ ਹੈਗੇ ਵੀ ਤੇ ਉਹਦਾ ਬਸ ਲੋਕ ਫਾਇਦਾ ਹੈ।
ਪਿਆਉਂਦਾ।
ਐਵੇਂ ਨਹੀਂ ਬੱਚੀ ਸਿੱਟੀ ਨਹੀਂ ਆਉਂਦੀ।
ਇਹ ਬਾਈ ਨਾਲ ਬੱਚੇ ਦੋ।
ਚੱਲ ਤੇਈ ਹਜ਼ਾਰ ਦੀਆਂ ਪਾ ਯਾਰ। ਕਰ ਲੋ ਰਾਏ, ਕਰ ਲੋ ਇਹ ਰਾਏ ਕਰਨਾ ਆਪਦੀ।
ਉਹ ਤਾਂ ਉਹਦੀ ਹੋਰ ਕਰਿਆ ਕਰੀਏ ਤਾਂ ਇਹਦਾ ਦੱਸ।
ਕਹਿ ਦਾ ਤੇਈ ਹਜ਼ਾਰ।
ਨਾ ਬੜਾ ਉਲਟ ਬੋਲੀ ਬਣੀ ਲੈਣਾ ਔਖਾ ਬੜਾ।
ਲੱਗ ਗੱਲ ਫੇਰ ਕੀ ਹੋ ਗਿਆ? ਕਿਆ ਮੈਂ ਮੈਂ ਤਾਂ ਮੈਂ ਕਿਹੜਾ ਮੁੱਕਰਦਾ? ਜੇ ਤਾਂ ਮੈਂ ਮੁੱਕਰਾਂ ਫੇਰ ਤਾਂ ਹੈ।
ਛੋਟੇ ਭਾਈ ਉਰਾਂ ਯਾਰ, ਜੇ ਤੱਕ ਕਰਨਾ ਸੌਦਾ ਤਾਂ ਯਾਰ।
ਉਹ ਮੈਂ ਤਾਂ ਗੱਡੀ ਵਾਲਾ ਯਾਰ, ਮੈਨੂੰ ਪਤਾ
ਦੱਸੋ ਮੁੰਡੇ ਸ਼ੇਰ ਕਰੀਏ।
ਉਹ ਯਾਰ,
ਹੀ ਅੰਕਲ ਨੂੰ ਰੋਜ਼।
ਦੱਸੋ ਫਿਰ, ਦੱਸੋ।
ਉਹ ਇਹ ਕਹਿੰਦਾ ਮੈਂ ਗੱਡੀ ਵਾਲਾ, ਤੂੰ ਕਹਿੰਦਾ ਮੈਂ ਗੱਡੀ ਵਾਲਾ, ਪਰ ਤੁਹਾਡੇ ਚੋਂ
ਉਹ ਇਹ ਦੋਨੇ
ਪਤਾ ਹੀ ਨਹੀਂ
ਡਰਾਈਵਰ ਕੌਣ ਆ?
ਅਸੀਂ ਆਏ ਆ।
ਮਾਲ ਵਾਲਾ ਕਿਹੜਾ ਫਿਰ।
ਉਹ ਦੋਨੇ ਕਹੂ ਖੜਾ ਯਾਰ ਇੱਕ ਅੰਦਰ ਬੈਠਾ।
ਮਾਲ ਵਾਲਾ ਕੌਣ ਆ ਤੁਹਾਡੇ?
ਚੱਲ ਦੱਸ ਫਿਰ।
ਇਹ ਕਿੰਨੇ? ਇਹ ਵੀ ਅੰਕਲ ਲਾ ਕੇ
ਯਾਰ ਉਹਨੂੰ ਛੱਡ, ਜਮਾ ਲਾਇਆ, ਜਮਾ ਨਹੀਂ ਮੁੱਕਰਦਾ ਵੀਰੇ।
ਬਾਈ ਤੁਸੀਂ ਵਕਤ ਨਹੀਂ ਵਿਚਾਰਦੇ, ਤੁਸੀਂ ਦੇਖੀ ਇਸ ਗੱਲ ਛੋਟੇ ਵੀਰ ਗੁੱਸਾ ਨਾ ਕਰੋ ਯਾਰ।
ਵੀਰੇ, ਜਮਾ ਨਹੀਂ ਮੁੱਕਰਦਾ, ਲਾਇਆ ਹੈ। ਉਦੋਂ ਕੋਈ ਗੱਲ ਕੁਛ ਹੋਰ ਦੀਦਾ ਸੀ।
ਤੁਸੀਂ ਬੱਤ ਵਿਚਾਰਿਆ ਕਰੋ ਗੱਲ ਦੀ ਯਾਰ।
ਤੁਸੀਂ ਵਕਤ ਨਹੀਂ ਸੰਭਾਲਿਆ, ਠੀਕ ਹੈ ਫਿਰ।
ਉਹ ਯਾਰ ਬਾਈ ਕੋਈ ਤਾਂ ਹੈਗਾ ਯਾਰ।
ਨਹੀਂ ਨਹੀਂ, ਆਪਾਂ ਤਾਂ ਤੇਈ ਕਹਤਾ।
ਤੂੰ ਤੇਈ ਕਹਿੰਦਾ ਤੂੰ ਜਾਂ ਚੌਵੀ ਹਜ਼ਾਰ ਦੀਆਂ ਦੇ ਦੇ।
ਜਾ ਹੋ ਗਈਆਂ, ਹੋ ਗਈਆਂ। ਤੂੰ ਬਰਾ- ਵਿਚਾਲੇ ਬੰਦੇ ਨੇ ਕਹਿਤਾ ਤਾਂ ਠੀਕ ਹੈ ਸੀ।
चलो हो गई आपका जवान सही हो।
ਚੱਲ, ਆ- ਇਹਨੂੰ ਦਿਓ।
ਉਹਦਾ ਤੁਹਾਨੂੰ ਦੱਸਿਆ ਹੀ ਹੁਣ ਤੁਸੀਂ ਤਾਂ ਐਂ ਕਹਿੰਦੇ ਉਹ ਛੱਡ ਦੋ ਸਾਨੂੰ ਬਈ ਯਾਰ।
ਵੀਰੇ, ਕੋਈ ਉਹ ਨਹੀਂ ਹੈ।
ਉਹੀ ਗੱਲ ਕਿਹੜੀ ਗੱਲ ਨਹੀਂ, ਨਹੀਂ ਨਹੀਂ ਸਹੀ ਗੱਲ ਆ।
ਉਹ ਨਹੀਂ ਬੇਟਾ, ਨਹੀਂ ਆਏ
ਬਸ ਠੀਕ ਹੈ, ਨਹੀਂ ਬਸ ਠੀਕ ਹੈ।
ਨਹੀਂ ਕੋਈ ਗੱਲ।
ਜੇ ਅਠਾਈ ਦੇ ਲੈਣੀਆਂ ਤਾਂ ਲੈ ਜਾ ਦੋਨੇ, ਨਹੀਂ ਤਾਂ ਓਕੇ ਆ ਬਾਈ।
ਨਹੀਂ ਵੀਰੇ।
ਕੋਈ ਨਾ, ਨਹੀਂ ਤਾਂ
ਬਾਈ ਨੇ ਚੱਲ ਵੇਚਦੀ, ਹਜ਼ਾਰ ਹੋਰ ਪਤਾ ਆਪਾਂ ਮੋੜ ਦੇ ਮੋੜ ਦੇਣੀ ਗੱਲ ਇਹਦੀ।
ਹਲੋ, ਨਹੀਂ ਬਾਈ, ਕੋਈ ਗੱਲ ਨਹੀਂ।
ਵੀਰੇ, ਪੱਚੀ ਹਜ਼ਾਰ ਦੀਆਂ ਲੈਣੇ ਹੁਣ ਵੀ ਲਾਸਟ।
ਹੁਣ ਤਾਂ ਛੱਬੀ ਹਜ਼ਾਰ ਦਾ ਲੈ ਕੇ ਆਣਾ।
ਨਾ, ਪੱਚੀ ਦੀਆਂ ਦਿਓ ਪੈਸੇ।
ਹਾਂ।
ਏ ਚਾਚਾ, ਪੈਸੇ ਦੋ, ਪੈਸੇ ਦੋ।
ਓਏ ਆ ਜਾ ਯਾਰ ਖਾਣ ਯਾਰ।
जरा ऐसा ना करा करो चाचा।
ਟੱਪ ਸਰ ਤੋਂ ਆਟੋ
ਓਏ ਆਏ ਨਹੀਂ ਗੱਲ ਫਿਰ ਗੇਮ ਕਰੋ ਯਾਰ।
ट्वेंटी फाइव।
ਫੋਟੋ
आ, या बीच वाले आदमी ने बोल दिया था, क्या हो गया चाचा?
ਉਹ ਜਿੰਨੇ ਦੀ ਹੈਗੀ ਉਨੇ ਦੀ ਪਾ ਲੈ ਯਾਰ ਬਸ।
ਸਾਢੇ ਅੱਠ ਦੀ ਪਾਉਣਾ, ਸਾਢੇ ਅੱਠ ਦੀ।
ਤੂੰ ਕੱਚੀਆਂ ਗੱਲਾਂ ਕਰੀ ਯਾਰ ਲਾ ਦੇ ਪੱਕੇ
ਚੱਲ ਫਿਰ
ਗਿਆਰਾਂ ਦੀ ਲੈ ਲੈ ਕੇ।
ਚੱਲ ਚੱਲ ਚੱਲ। ਇੱਕ ਮਿੰਟ ਵੀਰੇ, ਇੱਕ ਮਿੰਟ। ਤੂੰ ਯਾਰ ਮੰਗੀ ਜਾ।
साढ़े आठ की दे दे।
ਸਾਢੇ ਅੱਠ ਦੀ ਦੇਣੀ ਹੈ ਤਾਂ ਇੱਧਰ ਆ ਜਾ।
ਓਏ ਇਧਰ ਕੋ ਲਿਆ ਯਾਰ, ਓ ਇਧਰ ਕੋ ਲਿਆ ਯਾਰ। ਓ ਯਾਰ ਉਰੇ ਤਾਂ ਯਾਰ, ਯਾਰ ਇੱਕ ਬਾਤ ਤੋਂ ਮਾਰ ਮੇਰੀ।
बोलो। ले तेरे मुंह फुल फड़ा बच्ची यार। पच्चीस नहीं, चौबीस हजार दे देंगे मर्जी है।
यार ये तुम्हारी गलती है ना, तुम्हारी गलती है।
ਓਏ ਹੁਣ ਖਾਣਾ
मैंने जबान कर ली, भले हजार मेरे से ले ली, पर मैंने जबान कर ली।
चाहिए नहीं, हम चाहिए तेईस के ऊपर का तुम पूछा नहीं
चाचा थोड़ा पूछो फिर क्या होता है, महंगा होता चल रहा है माल,
चलो आ, आ,
हमको।
थोड़ा महंगा माल होता है
चलो ਹੁਣ ਤਾਂ
नहीं, एक मिनट, मैंने कभी आपको फोर्स किया?
साढ़े बारह।
पर इसमें करूंगा क्योंकि मैंने जबान करी है।
नहीं ये नहीं, चलो गजामा के पर्चे बनाएगा,
ਪਰਚੀ ਸੀ ਆਪਦੀ ਆਪਦੀ ਕਟਾ ਦਾਂਗੇ।
पर्चे ये बनाएगा, एक हजार रुपये में ज्यादा दे रहा हूँ, पर्चे बनाएगा, इसको मामला मानने
क्या बना दी यार, दो सौ ना कोई फर्क नहीं पैंदा।
ਪਰਚੀ ਸੀ ਆਪ ਦੇ ਦਾਂਗੇ।
नहीं नहीं आपने अपने खुद देगा खुद।
नहीं नहीं, सारी मैं हजार पाता, हाँ चार सौ लगूगा तेरा।
ਚਾਰ ਚਾਰ
लिया लिया और
ਲੈ ਫੜਾ ਯਾਰ, ਲੈ।
देखो मेरा आदमी भी मेरे ऊपर गुस्सा।
ਚਾਰ ਸੌ ਰੁਪਿਆ।
ਉਹ ਪ੍ਰਕਾਸ਼ ਹੋਰ ਸੇ।
धीरे धीरे।
ਸਾਢੇ ਚੌਵੀ ਦੀ ਹੋ ਗਈ।
ਫੇਰ ਐ ਕਰੀ ਚੌ ਚਾਰ ਸੌ ਲੱਗੂ। ਹਾਂ, ਚੌਵੀ ਛੇ, ਚੌਵੀ ਛੇ ਸੌ ਰੁਪਏ।
ਚਾਰ ਸੌ ਲੱਗਣਾ, ਚੌਵੀ ਚਾਰ ਸੌ ਰਹੂਗਾ ਤੁਹਾਡੇ ਕੋਲ। ਦੋ ਸੌ ਮੈਂ ਲਊ। ਸੋਲਾਂ ਹਜ਼ਾਰ।
ਨਹੀਂ, ਮੈਂ ਤੈਨੂੰ ਉਹ- ਉਹ ਮੁੱਲ ਵਾਰੀਆਂ ਵਾਲੇ ਨੀ।
ਕਿੰਨੇ ਦੇ ਪਾਉਣੇ ਆ? ਕਿੰਨੇ ਦੇ ਪਾਉਣੇ ਆ? ਹਾਂ ਨਾ ਯਾਰ, ਉਹਨੂੰ ਛੱਡ ਤੂੰ।
ਮੈਂ ਪੱਚੀ ਤੋਂ ਤੈਨੂੰ ਬਾਈ ਦਾ ਇੱਕੀ ਦੇ ਪਾਉਂਗਾ।
ਲਾ- ਨਹੀਂ ਨਹੀਂ, ਵੀਹ ਦੇ ਵੀ ਨਹੀਂ, ਸਾਢੇ ਸੋਲਾਂ ਦੇ, ਸਤਾਰਾਂ ਦੇ, ਬਸ ਸਾਢੇ ਅੱਠ ਨੂੰ ਪਾਉਣੇ ਤਾਂ ਪਾ ਦੇ।
ਨਹੀਂ ਪੈ ਹਾਈ ਹਾਈ ਚਲੋ ਥੋੜਾ।
ਬਸ ਵੀ ਪ੍ਰਕਾਸ਼ ਯਾਰ।
ਸਾਢੇ ਨੌ ਦੀ।
ਓਏ ਕੁੱਤੇ ਦੀ ਮੌਤ ਤੁਸੀਂ ਵੀ ਮਰਦੇ ਹੋ, ਅਸੀਂ ਵੀ ਮਰਦੇ ਹੋ, ਕੋਈ ਦਿੰਦਾ?
ਨਹੀਂ ਨਹੀਂ।
ਕੋਈ ਫਾਇਦਾ ਯਾਰ ਗੱਲਾਂ ਦਾ?
ਚੱਲ ਪੂਰੇ ਦੱਸ ਦੇ ਜੀ। ਕਿੰਨੇ ਦੇਣਾ ਫਿਰ?
ਯਾਰ ਕੋਈ ਗੱਲਾਂ ਨੇ
ਕਿੰਨੇ ਦੀ ਫਿਰ? ਵੀਹ ਹਜ਼ਾਰ ਦੀ ਹੈਗੀ ਆ?
ਉੱਨੀ ਦੇ ਉੱਨੀ ਦੇ।
ਲੈ ਹੈਂ? ਅੱਛਾ।
दे दो इसको दस हजार।
ਜਿੰਨੇ ਜੋਨੀ ਨੂੰ ਦਿੱਤੇ ਉਹਨੇ ਦੇ ਬਸ ਮੈਨੂੰ। ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਠੀਕ ਆ?
पर्ची वो बनाएंगे।
ਪਰਚੀ ਇਹ ਵੀ ਬਣਾਏਗਾ।
ਪਰਚੀ ਮੈਂ ਬਣਾ ਦੂੰਗਾ ਬਸ।
ਪਰਚੀ ਵੀ ਬਣਾਏਗਾ।
साढ़े नौ दो।
ਉਹ ਜਾ ਤੂੰ ਲੈ ਪਕੜ।
और रस्से रहने दो।
ਰਸੇ ਰੱਖਣੇ ਆ?
हाँ, रखने दो।
ਲੈ ਰੱਖ ਲਾ, ਮੈਂ ਤੇ ਕਦਾ ਆਪਣਾ ਕੈਸ਼ੀਅਰ ਭੁੱਲ ਜਾਂਦਾ ਵੀ ਕਿੰਨੇ ਹੋ ਗਏ। ਤੂੰ ਮੈਨੂੰ।